ਆਸਟ੍ਰੇਲੀਆ ਦੀਆਂ ਪਾਰਲੀਮੈਂਟ ਇਲੈਕਸ਼ਨਸ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਹੋ ਚੁੱਕੀ ਹੈ, ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਪੰਜਾਬੀ ਕਮਿਊਨਿਟੀ ਹੈ ਜਿਹੜੀ ਉਹ ਇਹਨਾਂ ਚੋਣਾਂ ਦੇ ਵਿੱਚ ਨਿਕਲ ਕੇ ਕਿੰਨੀ ਕੁ ਅੱਗੇ ਆਈ ਹੈ।
ਚੋਗੇ ਬੜੇ ਪਾਏ ਜਾ ਰਹੇ, ਜਿੱਦਾਂ aamadmiparty ਪਾਉਂਦੀ ਸੀ ਭਰਾ, ਇੱਥੇ ਵੀ ਇਦਾਂ ਕਈ ਕਹਿੰਦਾ ਮੈਂ ਸਸਤਾ ਕਰ ਦੂੰਗਾ, ਕੋਈ ਕਹਿੰਦਾ ਮੈਂ ਮਾਈਗ੍ਰੇਸ਼ਨ ਘਟਾ ਦੂੰਗਾ, ਕੋਈ ਕਹਿੰਦਾ ਮੈਂ ਸਟੂਡੈਂਟ ਘਟਾ ਦੂੰਗਾ।
ਜੀ
ਸਮਝਦਾਰ ਬੰਦੇ ਆ, ਪੜ੍ਹੇ ਲਿਖੇ ਬੰਦੇ ਆ, ਐਜੂਕੇਟਡ ਆ, ਵੀ ਮਾਈਗ੍ਰੇਸ਼ਨ ਤੋਂ ਬਗੈਰ ਇਹਨਾਂ ਦਾ ਦੇਸ਼ ਚੱਲਿਆ ਹੀ ਨਹੀਂ ਸੀਗਾ, ਚੱਲਿਆ ਹੀ ਡਿਵੈਲਪਮੈਂਟ ਹੀ ਮਾਈਗ੍ਰੈਂਟਸ ਦੇ ਨਾਲ ਹੁੰਦੀ ਆ।
ਬਿਲਕੁਲ।
ਜੇ ਇਦਾਂ ਦੀਆਂ ਗੱਲਾਂ ਕਰਨਗੇ, ਮੈਨੂੰ ਨਹੀਂ ਲੱਗਦਾ ਵੀ ਇਹ ਨਿਊ ਸਾਊਥ ਵੇਲਜ਼ ਦੇ ਏਰੀਆ ਚੋਂ ਜਾਂ ਮਾਈਗ੍ਰੈਂਟਸ ਦੀਆਂ ਵੋਟਾਂ ਨੂੰ ਹਥਿਆ ਸਕਣਗੇ।
ਸਿਡਨੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੇਮਸ ਨੇ ਜਿਹੜੀਆਂ ਇਹ ਕਰਵਾਈਆਂ ਜਾ ਰਹੀਆਂ ਨੇ। ਲੰਬਾ ਸਮਾਂ ਹੋ ਗਿਆ ਜਦੋਂ ਸ਼ੁਰੂ ਹੋਈਆਂ ਸੀ, ਤਾਂ ਅਜਿਹੇ ਦੇ ਵਿੱਚ ਕਰਨੈਲ ਜੀ ਹੁਣ ਕਿਸ ਲੈਵਲ ਤੱਕ ਪ੍ਰੀਪਰੇਸ਼ਨ ਪਹੁੰਚ ਚੁੱਕੀ ਹੈ, ਕਿਉਂਕਿ ਹੁਣ ਤਾਂ ਸਮਾਂ ਬਹੁਤ ਥੋੜਾ ਰਹਿ ਗਿਆ ਹੈ ਇਹਨਾਂ ਗੇਮਸ ਦੇ ਵਿੱਚ।
ਦਸ ਬੱਸਾਂ ਵੱਡੀਆਂ ਗੋਰਿਆਂ ਨੇ ਡੋਨੇਟ ਕਰ ਦਿੱਤੀਆਂ ਜੀ ਤੇ ਆਵਾਜਾਈ ਲਈ ਉਦੋਂ ਨੂੰ। ਤੁਸੀਂ ਹੁਣ ਸਾਨੂੰ ਡਰਾਈਵਰਾਂ ਦੀ ਲੋੜ ਆ, ਪ੍ਰਧਾਨ ਨੇ ਸਾਡੇ ਨੇ ਦੱਸਦੇ ਆ, ਗੰਮਾ ਦੇ ਨੇ ਦੱਸਿਆ ਵੀ ਸਾਨੂੰ ਹੁਣ ਡਰਾਈਵਰਾਂ ਦੀ ਵੱਧ ਤੋਂ ਵੱਧ ਲੋੜ ਆ, ਚਾਹੇ ਚਾਰ ਘੰਟੇ ਦੀ ਸ਼ਿਫਟ ਲਾਓ ਮਿੱਤਰੋ। ਪੰਜਾਬ ਯੂਥ ਕਲੱਬ, ਉਹਨਾਂ ਮੁੰਡਿਆਂ ਨੇ, ਉਹਨਾਂ ਕੁੜੀਆਂ ਨੇ, ਮੁੰਡਿਆਂ ਨੇ, ਕੁੜੀਆਂ ਨੇ, ਸਾਰਿਆਂ ਨੇ ਰਲ ਕੇ ਇਹ ਆਪਣੇ ਉੱਤੇ ਫੈਸਲਾ ਲੈ ਲਿਆ, ਇਹ ਰਿਸਪੌਂਸਿਬਿਲਟੀ ਲਈ ਵੀ ਦੋ ਲੱਖ ਬੰਦੇ ਦੀ ਚਾਹ ਤੇ ਪਕੌੜਿਆਂ ਦਾ ਖਰਚਾ ਜਾਂ ਲੰਗਰ ਉਹ ਚਲਾਉਣਗੇ।
ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਵਿਸਾਖੀ ਡੇ ਆ, ਖਾਲਸਾ ਡੇ ਆ ਜਿਹੜਾ ਉਹ ਮਨਾਇਆ ਜਾ ਰਿਹਾ, ਕਿੱਥੇ ਕਿੱਥੇ ਇਵੈਂਟਸ ਹੋ ਰਹੇ ਨੇ ਤੇ ਸੰਗਤ ਹੈ ਜਿਹੜੀ ਉਹ ਕਿੱਥੇ ਕਿੱਥੇ ਹੁਮ ਹਮਾ ਕੇ ਜਿਹੜੀ ਪਹੁੰਚ ਸਕਦੀ ਹੈ। ਗੁਰੂ ਘਰਾਂ ਦੇ ਵਿੱਚ ਪਹੁੰਚ ਸਕਦੇ ਨੇ, ਪਰ ਸਮਾਗਮ ਵੱਡੇ ਕਿੱਥੇ ਨੇ? ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਸ਼ੋਅ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਕੁਝ ਖਾਸ ਆਸਟ੍ਰੇਲੀਆ ਦੀਆਂ ਗਤੀਵਿਧੀਆਂ ਸਾਂਝੀਆਂ ਕਰਦੀਆਂ। ਸਮੇਂ-ਸਮੇਂ ਤੇ ਵੱਡੇ ਪੱਧਰ ਤੇ ਜਿੱਥੇ ਭਾਰਤੀ ਪੰਜਾਬੀ ਕਮਿਊਨਿਟੀ ਆਸਟ੍ਰੇਲੀਆ ਦੇ ਵਿੱਚ ਵਸੀ ਹੋਈ ਹੈ, ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਇਵੈਂਟ ਨੇ ਜਿਹੜੇ ਉੱਥੇ ਹੁੰਦੇ ਰਹਿੰਦੇ ਨੇ। ਤੇ ਗੱਲ ਸਿਆਸਤ ਦੀ ਵੀ ਕਰਾਂਗੇ ਕਿ ਪੰਜਾਬੀ ਕਿਸ ਤਰ੍ਹਾਂ ਸਿਆਸਤ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੀ ਮਾਣ ਹੈ ਜਿਹੜਾ ਉਹ ਵਧਾ ਰਹੇ ਨੇ। ਸੋ ਇਸ ਹਫ਼ਤਾਵਾਰੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੇਰੇ ਨਾਲ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਸਵਾਗਤ ਹੈ ਕਰਨੈਲ ਜੀ ਤੁਹਾਡਾ ਬਹੁਤ-ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਿਲਕੁਲ। ਅੱਗੇ ਗੱਲ ਆਪਾਂ ਅਕਸਰ ਕਰਦੇ ਹਾਂ ਜਿਹੜੇ ਇਵੈਂਟਸ ਹੁੰਦੇ ਆ, ਪਰ ਕਰਨੈਲ ਜੀ ਇਸ ਵਾਰ ਗੱਲ ਪਹਿਲਾਂ ਥੋੜੀ ਜਿਹੀ ਸਿਆਸਤ ਦੀ ਕਰਾਂਗੇ, ਕਿਉਂਕਿ ਆਸਟ੍ਰੇਲੀਆ ਦੀਆਂ ਪਾਰਲੀਮੈਂਟ ਇਲੈਕਸ਼ਨਸ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਹੋ ਚੁੱਕੀ ਹੈ, ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਪੰਜਾਬੀ ਕਮਿਊਨਿਟੀ ਹੈ ਜਿਹੜੀ ਉਹ ਇਹਨਾਂ ਚੋਣਾਂ ਦੇ ਵਿੱਚ ਨਿਕਲ ਕੇ ਕਿੰਨੀ ਕੁ ਅੱਗੇ ਆਈ ਹੈ, ਕਿਹੜੇ-ਕਿਹੜੇ ਕੈਂਡੀਡੇਟ ਨੇ ਪੰਜਾਬੀ ਜਿਨ੍ਹਾਂ ਨੂੰ ਸੀਟਾਂ ਮਿਲੀਆਂ ਨੇ, ਟਿਕਟਾਂ ਮਿਲੀਆਂ ਨੇ, ਕਿਹੜੇ-ਕਿਹੜੇ ਏਰੀਏ ਤੋਂ ਮਿਲੀਆਂ ਨੇ ਤੇ ਕਿਸ ਤਰ੍ਹਾਂ ਦਾ ਰਿਸਪਾਂਸ ਹੈ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਹਾਲੇ ਕੈਨੇਡਾ ਦੇ ਕੰਪੈਰੀਟਿਵਲੀ ਓਨੀ ਵੱਡੀ ਤਾਦਾਦ ਹੈ ਜਿਹੜੀ ਨਹੀਂ ਹੈ ਸਿਆਸਤ 'ਚ, ਪਰ ਸ਼ੁਰੂਆਤ ਹੋ ਚੁੱਕੀ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਵਧਾਈਆਂ ਦਿੰਦੇ ਹਾਂ ਵੈਸਟਰਨ ਆਸਟ੍ਰੇਲੀਆ ਦੀ ਸਟੇਟ ਗਵਰਨਮੈਂਟ ਲਈ। ਸਾਡੇ ਭੈਣ ਜੀ ਪਹਿਲੀ ਵਾਰੀ ਸਿਲੈਕਟ ਹੋਏ ਆ, ਚੁਣੇ ਗਏ ਆ, ਜਿੱਤੇ ਗਏ ਆ। ਕੱਲ ਉਹਨਾਂ ਨੇ ਯੈਸਟਰਡੇ ਉਹਨਾਂ ਦੀ ਸਹੁੰ ਚੁੱਕ ਸੀਗੀ ਸਮਾਗਮ, ਉਹਦੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਦੇਖ ਸਕਦੇ ਆ, ਉਹਨਾਂ ਨੇ ਸਹੁੰ ਚੁੱਕੀ ਆ। ਬਹੁਤ ਮਾਣ ਦੀ ਗੱਲ ਆ ਡਾਕਟਰ ਪਰਵਿੰਦਰ ਕੌਰ ਜੀ, ਤੇ ਉਹਨਾਂ ਨੇ ਆਪਣੀਆਂ ਸਾਇੰਸ ਦੇ ਵਿੱਚ ਨਾਲ ਨਾਲ ਜਿੱਥੇ ਪ੍ਰਾਪਤੀਆਂ ਸੀ, ਉੱਥੇ ਪੋਲੀਟੀਕਲ ਦੇ ਵਿੱਚ ਵੀ ਪਹਿਲੀ ਪਲੇਠਾ ਕਰਕੇ ਹਮਲਾ ਮਾਰਿਆ ਤੇ ਪੰਜਾਬੀ ਦੀ ਥਾਂ, ਖਾਸ ਕਰਕੇ ਲੇਡੀ ਦਾ, ਸਰਦਾਰਨੀਆਂ ਦਾ ਨਾਮ ਉੱਚਾ ਕੀਤਾ। ਧੰਨਵਾਦੀ ਹਾਂ ਅਸੀਂ ਆਸਟ੍ਰੇਲੀਅਨ ਲੇਬਰ ਪਾਰਟੀ ਦੇ ਵੀ ਤੇ ਭੈਣ ਜੀ ਦੀਆਂ ਸੇਵਾਵਾਂ ਤੇ ਵੀ, ਤੇ ਅੱਗੋਂ ਉਹਨਾਂ ਲਈ ਬੈਸਟ ਆਫ ਲੱਕ। ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ। ਹਾਂ ਪ੍ਰਭ, ਦੂਜੀ ਸਾਡੀ ਗੱਲ ਆ ਵੀ ਤਿੰਨ ਮਈ ਨੂੰ ਫੈਡਰਲ ਗਵਰਨਮੈਂਟ ਦੀਆਂ ਇਲੈਕਸ਼ਨਸ ਆ ਰਹੀਆਂ।
ਬਿਲਕੁਲ।
ਦੋ ਮੇਨ ਆ, ਆਸਟ੍ਰੇਲੀਅਨ ਲੇਬਰ ਪਾਰਟੀ ਤੇ ਲਿਬਰਲ ਪਾਰਟੀ।
ਹੂੰ
ਦੋਨਾਂ ਵੱਲੋਂ ਹੀ ਪੰਜਾਬੀ ਆਪਣੇ ਕਾਫੀ ਹੈਗੇ ਕੰਮ ਕਰਦੇ ਪਹਿਲਾਂ ਤੋਂ, ਕਿਉਂਕਿ ਮੈਂ ਫੇਰ ਪਿੱਛੇ ਚੱਲ ਜਾਂਦਾ, ਜੇ ਸਾਡੇ ਗੁਰੂ ਨਾਨਕ ਦੇਵ ਜੀ ਤੋਂ ਜਾਂ ਗੁਰੂਆਂ ਦੀ ਫਿਲੋਸੋਫੀ ਨਾ ਹੁੰਦੀ ਤਾਂ ਇਸ ਖਿੱਤੇ ਦੇ ਵਿੱਚ ਤਾਂ ਸਾਰਿਆਂ ਦੀ ਸੁੰਨਤ ਹੋਣੀ ਸੀ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਤਾਂ ਪਰ ਉਹਨਾਂ ਨੇ ਗੁੜ੍ਹਤੀ ਦਿੱਤੀ ਛੇਵੇਂ ਪਾਤਸ਼ਾਹ ਨੇ, ਮੀਰੀ ਤੇ ਪੀਰੀ, ਸਿਆਸਤ ਚੰਗੀ ਲਿਆਉਣੀ ਆ, ਸੇਵਾ ਕਰਨੀ ਪਹਿਲਾਂ, ਉਹਦੇ ਨਾਲ ਦੀ ਸਿਆਸਤ ਦੇਣੀ ਆ, ਨਾ ਕਿਸੇ ਨੂੰ ਡਰ ਦੇਣਾ ਨਾ ਲੈਣਾ।
ਜੀ
ਉਹ ਸਿਆਸਤ ਹੁਣ ਚਾਹੇ ਕੈਨੇਡਾ 'ਚ ਹੋਵੇ ਗੁਰੂਆਂ ਦੀ ਅਪਾਰ ਬਖਸ਼ਿਸ਼ ਨਾਲ, ਚਾਹੇ ਉਹ ਇੰਗਲੈਂਡ ਆ, ਚਾਹੇ ਅਮਰੀਕਾ ਆ, ਹੁਣ ਆਸਟ੍ਰੇਲੀਆ ਹੁਣ ਜਾ ਰਿਹਾ ਆ।
ਹੂੰ
ਇਹਨਾਂ ਲੋਕਾਂ ਨੇ ਰੈਕੋਗਨਾਈਜ਼ ਕਰਦਿਆਂ, ਅਕਨੋਲਜ ਕਰਦਿਆਂ ਆਪਣੀਆਂ ਸੇਵਾਵਾਂ ਵਾਰ-ਵਾਰ, ਪਿਛਲੀ ਵਾਰੀ ਆਪਾਂ ਦੱਸਿਆ ਸੀ ਆਸਟ੍ਰੇਲੀਅਨ ਲੇਬਰ ਪਾਰਟੀ ਦੇ ਮਿਸਟਰ ਰੋਲੈਂਡ ਨੇ ਵੀ, ਸਾਰੀਆਂ ਪਾਰਟੀਆਂ ਨੇ ਇਹਨਾਂ ਦੀਆਂ ਸੇਵਾਵਾਂ ਦੇਖਦਿਆਂ ਹੋਇਆਂ ਇਹਨਾਂ ਨੂੰ ਟਿਕਟ ਦਿੱਤੀ ਗਈ ਆ। ਬਹੁਤ ਹੀ ਘਣੋਂ ਦਾ ਬਸੋਂ ਦਾ ਇਲਾਕਾ ਬਲੈਕਟਾਊਨ ਗਲੈਨਵੁੱਡ, ਜਿਹਨੂੰ ਅਸੀਂ ਗ੍ਰੀਨਵੇ ਕਹਿੰਦੇ ਆ, ਉੱਥੋਂ ਐਤਕੀ ਡਾਕਟਰ ਰਤਨ ਬਿਰਕ ਜੀ ਨੂੰ ਟਿਕਟ ਮਿਲੀ ਆ। ਉਹ ਨੇ ਆਪਣੇ ਡਾਕਟਰ ਬਿਰਕ ਦੀ ਵਾਈਫ ਭੈਣ ਜੀ ਰਤਨ ਕੌਰ ਬਿਰਕ ਜੀ ਨੂੰ ਲਿਬਰਲ ਪਾਰਟੀ ਨੇ, ਕਾਫੀ ਦੇਰ ਇਹਨਾਂ ਦਾ ਰਾਜ ਰਿਹਾ ਲਿਬਰਲ ਪਾਰਟੀ ਦਾ, ਕਿਉਂਕਿ ਲਿਬਰਲ ਵੱਲੋਂ ਆਏ ਆ। ਤੇ ਉਹ ਤੁਸੀਂ ਦੇਖਣਾ ਸਾਰਿਆਂ ਨੇ ਹੁਣ ਇੱਕ ਗੱਲ ਦੀਆਂ ਵਧਾਈਆਂ ਸਾਰਿਆਂ ਨੂੰ। ਅਸੀਂ ਤਾਂ ਗਲੋਬਲ ਪੰਜਾਬ ਦੇ ਉੱਤੇ ਕੋਈ ਫਰਕ ਨਾ ਰੱਖਦਿਆਂ ਹੋਇਆਂ ਸਾਰਿਆਂ ਲਈ ਵਿਸ਼ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਦੇਖਦੇ ਹੋਏ ਉਹਨਾਂ ਦੀਆਂ ਸੇਵਾਵਾਂ ਲੰਬੀਆਂ ਜਾਂ ਕਿੱਦਾਂ ਜਾਂ ਪਿਛੋਕੜ ਜਾਂ ਸਾਰਾ ਕੁਝ ਦੇਖਦੇ ਹੋਏ ਉਹਨਾਂ ਨੂੰ ਦੇਖਣਾ ਵੀ ਤੁਹਾਡੇ ਲਈ ਕਿੰਨਾ ਕੁ ਕੌਮ ਲਈ ਜਾਂ ਆਪਣੇ ਲਈ ਮਾਈਗ੍ਰੇਸ਼ਨ ਲਈ ਕਿੰਨਾ ਖੜਦੇ ਤੇ ਕਰਦੇ ਰਹੇ ਆ। ਸਾਰਿਆਂ ਨੇ ਆਪਣੇ ਹਿਸਾਬ ਨਾਲ ਵੋਟਾਂ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀਆਂ।
ਹੂੰ
ਇਸੇ ਤਰ੍ਹਾਂ ਨਾਲ ਹੀ ਚੀਫਲੇ ਏਰੀਆ ਪੈਂਦਾ, ਉੱਥੋਂ ਸਰ ਸੁਰਿੰਦਰ ਭਾਜੀ ਸੁਖਜਿੰਦਰ ਸਿੰਘ ਹੋਣੀ, ਆਪਾਂ ਅੱਗੇ ਉਹਨਾਂ ਦਾ ਪੋਸਟਰ ਕਰ ਵੀ ਚੁੱਕੇ ਆ। ਉਹ ਪਾਰਟੀ ਹੈ ਗ੍ਰੀਨਸ, ਜਿੱਦਾਂ ਕਿ ਆਪਣੇ ਕਹਿ ਲਓ ਗੁਰੂਆਂ ਦੀ ਫਿਲੋਸੋਫੀ ਵੀ ਥੋੜੀ ਮਿਲਦੀ ਆ। ਮੈਂ ਕਿਸੇ ਦਾ ਪੱਖ ਨਹੀਂ ਲੈਂਦਾ। ਗ੍ਰੀਨਸ ਉਹ ਆ ਜਿਹੜੀ ਕਹਿੰਦੀ ਆ ਵੀ ਦਰਖਤ ਵੀ ਨਹੀਂ ਵੱਢਣੇ ਚਾਹੀਦੇ, ਸਾਰਾ ਨੈਚੁਰਲ ਚਾਹੀਦਾ, ਏਦਾਂ ਏਦਾਂ ਦਾ, ਸਾਰਿਆਂ ਨੂੰ ਇਕੁਅਲ ਰਾਈਟ ਚਾਹੀਦੇ ਆ, ਮਿਨੋਰਿਟੀਜ਼ ਨੂੰ ਵੱਧ ਅਧਿਕਾਰ ਚਾਹੀਦੇ ਆ, ਗਰੀਬਾਂ ਦੇ ਹੱਕਾਂ 'ਚ ਖੜਨ ਵਾਲੀ ਪਾਰਟੀ।
ਜੀ।
ਉਹਦੇ ਵਿੱਚ ਨੇ ਭਾਜੀ ਸਰ ਸੁਖਜਿੰਦਰ ਸਿੰਘ ਜੀ। ਉਹਨਾਂ ਦੇ ਅਹ ਘਰੋਂ ਵੀ ਸਰ ਬਰਿਆਮ ਸਿੰਘ ਹੋਣੀ ਪਹਿਲਾਂ, ਉਹਨਾਂ ਦੇ ਫੈਮਿਲੀ, ਚਾਚਾ ਤਾਇਆ ਜੀ ਤੇ ਉਹਨਾਂ ਸਾਰਿਆਂ ਨੇ ਸੇਵਾਵਾਂ ਗੁਰਦੁਆਰੇ 'ਚ ਵੀ ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ ਕਰਦੇ ਰਹੇ ਆ। ਪਿੱਛੇ ਵੀ ਉਹਨਾਂ ਨੇ ਪਹਿਲਾਂ ਲੇਬਰ ਪਾਰਟੀ 'ਚ ਵੀ ਕੀਤੀਆਂ, ਫੇਰ ਵੀ ਤੇ ਇਮੀਗ੍ਰੇਸ਼ਨ ਦੇ ਨਾਲ ਵੀ ਕਈ ਰਿਲੇਟਡ ਕੰਮਾਂ ਦੇ ਵਿੱਚ ਉਹਨਾਂ ਨੇ, ਖਾਸ ਕਰਕੇ ਦੇਖਿਆ ਜਾਵੇ ਤਾਂ ਜਦੋਂ ਫਾਰਮਰ ਮੂਵਮੈਂਟ ਸੀ ਤਾਂ ਉਹਨਾਂ ਦੇ ਲੀਡਰ ਨੇ ਮਿਸਟਰ ਡੇਵਿਡ ਸ਼ੂਬ੍ਰਿਜ ਨੇ ਪਹਿਲੀ ਵਾਰੀ ਆਹ ਦਾ ਨਾਰਾ ਔਰ ਉੱਚੀ ਆਵਾਜ਼ ਦੇ ਵਿੱਚ ਫਾਰਮਰਾਂ ਦੀ, ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ 'ਚ। ਇਹ ਉਹ ਪਾਰਟੀ ਆ ਜੀ। ਉਹ ਚੀਫਲੇ ਤੋਂ ਆ, ਜਿਹਦੇ ਵਿੱਚ ਕਿ ਰਿਚਮੰਡ ਤੋਂ ਪਾਰਲਾ ਇਲਾਕਾ ਆ ਜਾਂਦਾ ਸਾਰਾ। ਇੱਥੇ ਦੇ ਲੋਕਲ ਲੋਕਾਂ ਨੂੰ ਪਤਾ ਆ ਸਾਰਿਆਂ ਨੂੰ ਵੀ ਉਹਨਾਂ ਵੱਲੋਂ ਵੀ ਬੇਨਤੀ ਸੀ ਵੀ ਉਹਨਾਂ ਦਾ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਸਾਰੇ ਪਾਸਿਆਂ ਤੋਂ। ਹੁਣ ਗੱਲ ਕਰੀਏ ਵੈਸਟਰਨ ਆਸਟ੍ਰੇਲੀਆ ਦੀ, ਪਰਥ ਵਾਲੇ ਏਰੀਆ 'ਚ ਉੱਥੋਂ ਦੇ ਨੇ ਸਰਦੀਪ ਸਿੰਘ। ਉਹਨਾਂ ਦਾ ਪਿਛੋਕੜ ਹੀ ਪਟਿਆਲੇ ਦੇ ਰਾਜਿਆਂ ਵਾਲਾ ਦਾ ਘਰਾਂ ਦਾ ਹੀ ਆ, ਪਟਿਆਲੇ ਤੋਂ ਇਹ ਬਿਲੋਂਗ ਕਰਦੇ। ਪਟਿਆਲਾ ਤਾਂ ਹਾਵੀ ਰਹਿੰਦਾ ਹਰ ਵੇਲੇ ਪੋਲਿਟਿਕਸ ਦੇ ਵਿੱਚ, ਪੰਜਾਬ ਹੋਵੇ ਕਿਤੇ ਵੀ ਹੋਵੇ। ਉਹਨਾਂ ਨੇ ਉਹਨਾਂ ਨੂੰ ਤਾਂ ਸੰਸਦ ਦੀ ਟਿਕਟ ਮਿਲੀ ਜਿਹੜੀ ਅਪਰ ਹਾਊਸ ਦੀ, ਜਿਹਨੂੰ ਤੁਸੀਂ ਕਹਿੰਦੇ ਰਾਜ ਸਭਾ, ਉਹ ਵੀ ਲੇ ਆਸਟ੍ਰੇਲੀਅਨ ਲੇਬਰ ਪਾਰਟੀ ਵੱਲੋਂ ਮਿਲੀ ਆ। ਸਾਰਿਆਂ ਲਈ ਵਿਸ਼ ਕਰਦੇ ਆ, ਧੰਨਵਾਦੀ ਆ ਭਾਜੀ ਦੀਪ ਸਿੰਘ ਜੀ ਤੁਹਾਡੇ ਲਈ ਵੀ ਤੇ ਆਸਟ੍ਰੇਲੀਅਨ ਲੇਬਰ ਪਾਰਟੀ the thank you ਤੇ ਤੁਹਾਡੀ best of luck to all. ਸਾਰੇ ਜਣੇ ਜਿੱਤ ਕੇ ਆਓ ਮੈਦਾਨ 'ਚ, ਉੱਥੇ ਪੰਜਾਬੀਆਂ ਦੀ ਗੱਲ, ਪੰਜਾਬੀਆਂ ਦੀਆਂ ਗੱਲਾਂ ਹੋਣ, ਵਾਰਤਾ ਹੋਵੇ। ਬਾਕੀ ਮੈਂ ਇਹ ਨਹੀਂ ਕਹਿੰਦਾ ਕੋਈ ਪੰਜਾਬੀ, ਕਈ ਸਾਡੇ ਲੋਕਲ ਕੈਂਡੀਡੇਟ ਆ ਜਾਂ ਇੱਥੇ ਮਿਸ਼ਨ ਆ ਜਾਂ ਹੋਰ ਗੋਰੇ ਵੀ ਕਈਆਂ ਨੇ ਜਿਨ੍ਹਾਂ ਨੇ ਫਾਰਮਰ ਸਾਈਡ ਤੋਂ, ਕਿਊਨਜ਼ਲੈਂਡ ਤੋਂ ਮਿਸਟਰ ਬੌਬ ਕੈਟਰ ਆ ਜਾਂ ਹੋਰ ਆ, ਉਹਨਾਂ ਨੇ ਬਹੁਤ ਵਾਰੀ ਫਾਰਮਰਾਂ ਦੀ ਗੱਲ ਕੀਤੀ ਆ ਵੀ ਇਹ ਪੰਜਾਬੀਆਂ ਦੀ ਫਾਰਮਿੰਗ ਦੇ ਵਿੱਚ, ਖੇਤੀਬਾੜੀ 'ਚ ਬਹੁਤ ਯੋਗਦਾਨ ਆ, ਇਹਨਾਂ ਲਈ ਵੀਜ਼ੇ ਜਾਂ ਇਹਨਾਂ ਲਈ ਮਾਈਗ੍ਰੇਸ਼ਨ ਵੱਧ ਤੋਂ ਵੱਧ ਖੋਲ੍ਹ ਦੇਣੀ ਚਾਹੀਦੀ ਆ।
ਹੂੰ
ਹੁਣ ਤੁਸੀਂ ਇਹ ਵੀ ਦੇਖਣਾ ਆ ਵੀ ਕਿਹੜੇ ਤੁਹਾਡੇ ਮਾਈਗ੍ਰੈਂਟਸ ਦੇ ਹੱਕਾਂ ਦੇ ਆ ਜਾਂ ਕਿੱਦਾਂ ਆ। ਬੜੀ ਚਰਚਾ ਚੱਲ ਰਹੀ ਆ, ਚੋਗੇ ਬੜੇ ਪਾਏ ਜਾ ਰਹੇ, ਜਿੱਦਾਂ aamadmiparty ਪਾਉਂਦੀ ਸੀ ਭਰਾ, ਇੱਥੇ ਵੀ ਇਦਾਂ ਕਈ ਕਹਿੰਦਾ ਮੈਂ ਸਸਤਾ ਕਰ ਦੂੰਗਾ, ਕੋਈ ਕਹਿੰਦਾ ਮੈਂ ਮਾਈਗ੍ਰੇਸ਼ਨ ਘਟਾ ਦੂੰਗਾ, ਕੋਈ ਕਹਿੰਦਾ ਮੈਂ ਸਟੂਡੈਂਟ ਘਟਾ ਦੂੰਗਾ।
ਜੀ।
ਪਰ ਇਹਨਾਂ ਨੂੰ ਦੇਖਿਆ ਭਲੀ ਭਾਂਤ ਸਮਝਦਾਰ ਬੰਦੇ ਆ, ਪੜ੍ਹੇ ਲਿਖੇ ਬੰਦੇ ਆ, ਐਜੂਕੇਟਡ ਆ, ਵੀ ਮਾਈਗ੍ਰੇਸ਼ਨ ਤੋਂ ਬਗੈਰ ਇਹਨਾਂ ਦਾ ਦੇਸ਼ ਚੱਲਿਆ ਹੀ ਨਹੀਂ ਸੀਗਾ, ਚੱਲਿਆ ਹੀ ਡਿਵੈਲਪਮੈਂਟ ਹੀ ਮਾਈਗ੍ਰੈਂਟਸ ਦੇ ਨਾਲ ਹੁੰਦੀ ਆ।
ਹੂੰ ਬਿਲਕੁਲ।
ਜੇ ਇਦਾਂ ਦੀਆਂ ਗੱਲਾਂ ਕਰਨਗੇ, ਮੈਨੂੰ ਨਹੀਂ ਲੱਗਦਾ ਵੀ ਇਹ ਨਿਊ ਸਾਊਥ ਵੇਲਜ਼ ਦੇ ਏਰੀਆ ਚੋਂ ਜਾਂ ਮਾਈਗ੍ਰੈਂਟਸ ਦੀਆਂ ਵੋਟਾਂ ਨੂੰ ਹਥਿਆ ਸਕਣਗੇ। ਹਾਂ, ਇਹ ਜੇ ਉਹਨਾਂ ਨੂੰ ਸਾਰਿਆਂ ਨੂੰ ਓਵਰਆਲ ਹੋਵੇ, ਇਹਨਾਂ ਨੇ ਜੇਬ ਚੋਂ ਤਾਂ ਕਿਸੇ ਨੂੰ ਕੋਈ ਦੇਣਾ ਨਹੀਂ, ਚਾਹੇ ਪੈਟਰੋਲ ਹੈ ਜਾਂ ਕੁਝ ਵੀ ਆ, ਦੇਣਾ ਤਾਂ ਲੋਕਾਂ ਦੇ ਕੋਲੋਂ ਹੀ ਆ ਸਾਰਾ ਕੁਝ। ਇੱਥੇ ਕੋਈ ਇਦਾਂ ਦੀ ਗੱਲ ਵੀ ਨਹੀਂ ਹੁੰਦੀ ਬਹੁਤੀ ਕਰਪਸ਼ਨ ਦੀ। ਸੋ ਇਦਾਂ ਦੇ ਥੋੜਾ ਥੋੜਾ ਲੋਕਾਂ ਨੂੰ ਝਾਂਸੇ ਜੇ ਬੁੱਧੂ ਜੇ ਬਣਾ ਰਿਹਾ, ਜਿੱਦਾਂ ਕਿ ਦਿੱਲੀ ਤੋਂ ਤੁਹਾਡੀ aamadmiparty ਨੇ ਆ ਕੇ ਮੁਫਤ ਦੇਣ ਦੀ ਬਜਾਏ ਉਹ ਲੋਕਾਂ ਨੂੰ ਇਦਾਂ ਦੇ ਚਸਕੇ ਦੇ ਕੇ ਭਰਮਾਇਆ ਸੀਗਾ। ਇਦਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੰਦੇ ਪੜ੍ਹੇ ਲਿਖੇ ਆਏ ਕਾਫੀ ਇੱਥੇ, ਆ ਜਿੱਦਾਂ ਆਈਲੈਟਸ ਵਗੈਰਾ ਕਰਕੇ ਆਏ ਹੋਏ, ਆਸਟ੍ਰੇਲੀਆ 'ਚ ਕੋਈ ਬਾਰਡਰ ਨਹੀਂ ਸੀ। ਆਪਣੀ ਸਮਝ ਅਨੁਸਾਰ ਅਸੀਂ ਨਹੀਂ ਕਹਿੰਦੇ ਜਿਹੜੀ ਵੀ ਪਾਰਟੀ ਨੂੰ ਤੁਸੀਂ ਬਿਲੋਂਗ ਕਰਦੇ ਆ, ਤੁਸੀਂ ਆਪਣੇ ਹਿਸਾਬ ਦੇਖਣਾ ਆ, ਉੱਦਾਂ ਉਹਦੇ ਹਿਸਾਬ ਨਾਲ ਤੁਸੀਂ ਆਪਣੀ ਵੋਟ ਜਿਹਨੂੰ ਮਰਜ਼ੀ ਦਿਓ। ਤਿੰਨ ਤਰੀਕ ਨੂੰ ਹੋਣੀ ਆ, ਉਹ ਤੋਂ ਪਹਿਲਾਂ ਪੋਸਟਲ ਵੋਟਾਂ ਵੀ ਆ ਚੁੱਕੀਆਂ। ਇਦਾਂ ਹੀ ਬਲੈਕਟਨ ਕੌਂਸਲ ਵੱਲੋਂ ਵੀ ਇਹ ਸੁਨੇਹਾ ਆ ਵੀ ਸੈਂਟਰ ਖੋਲ ਦਿੱਤੇ ਜਾਣਗੇ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਜਿਹੜੇ ਬੰਦੇ ਕੰਮਾਂ ਤੇ ਹੁੰਦੇ ਆ, ਬਿਜ਼ੀ ਆ, ਤਾਂ ਉਹ ਵੀਕਐਂਡ ਦੇ ਵਿੱਚ ਪ੍ਰਭ ਇਦਾਂ ਹੋ ਜਾਂਦੀ ਇੱਥੇ ਵਰਕਿੰਗ ਦੇ ਪਹਿਲਾਂ ਵੀ ਪ੍ਰਾਇਰ ਵੀ ਵੋਟ ਉਹ ਪਾ ਸਕਦੇ ਆ ਸਾਰੇ।
ਜੀ ਬਿਲਕੁਲ। ਹੂੰ ਜੀ ਜੀ ਕਰਨੈਲ ਜੀ, ਅੱਗੇ ਗੱਲ ਚਲੋ ਇਹ ਤਾਂ ਸਿਆਸਤ ਦੀ ਹੋ ਗਈ, ਹੁਣ ਅੱਗੇ ਗੱਲ ਕਰਾਂਗੇ ਕਿ ਕਮਿਊਨਿਟੀ ਦੇ ਨਾਲ ਜੁੜੀਆਂ ਹੋਈਆਂ ਕੁਝ ਅਹਿਮ ਗਤੀਵਿਧੀਆਂ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਵਿਸਾਖੀ ਖਾਲਸਾ ਸਾਜਨਾ ਦਿਵਸ ਹੈ ਜਿਹੜਾ ਉਹ ਕੁਝ ਹੀ ਦਿਨਾਂ ਦੇ ਵਿੱਚ ਬਿਲਕੁਲ ਆਉਣ ਵਾਲਾ ਹੈ, ਜਿਸ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਦੁਨੀਆ ਭਰ ਦੇ ਵਿੱਚ। ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਵਿਸਾਖੀ ਡੇ ਆ, ਖਾਲਸਾ ਡੇ ਆ ਜਿਹੜਾ ਉਹ ਮਨਾਇਆ ਜਾ ਰਿਹਾ, ਕਿੱਥੇ ਕਿੱਥੇ ਇਵੈਂਟਸ ਹੋ ਰਹੇ ਨੇ ਤੇ ਸੰਗਤ ਹੈ ਜਿਹੜੀ ਉਹ ਕਿੱਥੇ ਕਿੱਥੇ ਹੁਮ ਹਮਾ ਕੇ ਜਿਹੜੀ ਪਹੁੰਚ ਸਕਦੀ ਹੈ, ਗੁਰੂ ਘਰਾਂ ਦੇ ਵਿੱਚ ਪਹੁੰਚ ਸਕਦੇ ਨੇ, ਪਰ ਸਮਾਗਮ ਵੱਡੇ ਕਿੱਥੇ ਨੇ? ਜੀ
ਬਿਲਕੁਲ ਜੀ, ਕਾਫੀ ਤਕਰੀਬਨ ਸਾਰੇ ਸਾਰੇ ਗੁਰਦੁਆਰਿਆਂ 'ਚ ਆਸਟ੍ਰੇਲੀਆ ਵਾਈਡ, ਈਵਨ ਨਿਊਜ਼ੀਲੈਂਡ ਵੀ ਲਾ ਲਓ, ਉੱਥੇ ਨਗਰ ਕੀਰਤਨ ਬਹੁਤ ਸੋਹਣਾ ਹੋਇਆ। ਹਰੇਕ ਗੁਰਦੁਆਰੇ ਨੇ ਆਪਣਾ ਆਪਣਾ ਪ੍ਰੋਗਰਾਮ ਗੁਰੂ ਘਰ ਨੇ, ਮੈਨੇਜਮੈਂਟਾਂ ਨੇ ਅਗਾਂਹ ਉਲੀਕਿਆ ਹੋਇਆ ਹੈ। ਤੇਰਾਂ ਤਰੀਕ ਨੂੰ ਵਿਸਾਖੀ ਆ, ਗੁਰਦੁਆਰਾ ਗਲੈਨਵੁੱਡ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਬਹੁਤ ਵੱਡਾ ਸਾਰੇ ਦਿਨ ਜਿੱਦਾਂ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾਊਗਾ, ਉਹ ਤੋਂ ਬਾਅਦ ਸਾਰੇ ਪ੍ਰੋਗਰਾਮ ਸਾਰਾ ਦਿਨ ਹੀ ਚੱਲਣਗੇ। ਈਵਨ ਬਾਰਾਂ ਤਰੀਕ ਨੂੰ ਪੰਜਾਬੀ ਗੁਰੂ ਨਾਨਕ ਪੰਜਾਬੀ ਸਕੂਲ ਵੱਲੋਂ ਡਾਕਟਰ ਸੁਰਿੰਦਰ ਸਿੰਘ ਵੱਲੋਂ ਨੇ ਇੱਕ ਤੁਹਾਨੂੰ ਲਘੂ ਫਿਲਮ ਵੀ ਭੇਜੀ, ਉਹਦੇ ਵਿੱਚ ਬੱਚਿਆਂ ਦੀਆਂ ਸਾਰੇ ਸਾਲ ਦੀਆਂ ਪੰਜਾਬੀਅਤ ਦੀਆਂ ਪ੍ਰਾਪਤੀਆਂ ਔਰ ਆਉਣ ਵਾਲੇ ਫਿਊਚਰ ਦੇ ਵਿੱਚ ਕੀ ਹੋਣਾ ਆ, ਉਹ ਬਹੁਤ ਹੀ ਭਰਵਾਂ ਪ੍ਰੋਗਰਾਮ ਹੁੰਦਾ। ਉਹ ਸੈਚਰਡੇ ਨੂੰ ਆ, ਕਿਉਂਕਿ ਉਦੋਂ ਸਕੂਲ ਇੱਥੇ ਲੱਗਦਾ, ਉਹ ਹੈਗਾ ਜੀ ਸਾਢੇ ਤਿੰਨ ਤੋਂ ਸਾਢੇ ਸੱਤ। ਉਹਦੇ ਵਿੱਚ ਪਹੁੰਚਣਾ ਜਾਂ ਬੱਚਿਆਂ ਨੂੰ ਲੈ ਕੇ ਆਉਣਾ ਜਾਂ ਗ੍ਰੈਂਡ ਪੇਰੈਂਟਸ ਪੇਰੈਂਟਸ ਦਾ ਆਉਣ, ਪੇਰੈਂਟਸ ਦਾ ਹਿੱਸਾ ਲੈਣਾ ਬਹੁਤ ਜ਼ਰੂਰੀ ਆ। ਉਹਨਾਂ ਨੂੰ ਉਹ ਵੀ ਬੇਨਤੀ ਸੀ, ਵੱਧ ਤੋਂ ਵੱਧ ਸਾਰਿਆਂ ਲਈ ਸੇਵਾਦਾਰਾਂ ਦੀ ਬਹੁਤ ਲੋੜ ਹੁੰਦੀ ਆ, ਉਹ ਨਾਂ ਰਜਿਸਟਰ ਆਪਣੇ ਲਾਗਲੇ ਗੁਰੂ ਘਰਾਂ ਦੇ ਵਿੱਚ ਜ਼ਰੂਰ ਪਹੁੰਚਾ ਦਿਓ। ਇਦਾਂ ਹੀ ਗੁਰਦੁਆਰਾ ਕ੍ਰੇਗੀਬਰਨ ਆ, ਗੁਰਦੁਆਰਾ ਪਰਥ ਦੇ ਪ੍ਰਧਾਨ ਜਰਨੈਲ ਸਿੰਘ ਹੁਣਾਂ ਨੇ ਵੀ ਦੱਸਿਆ ਸਾਰਿਆਂ ਨੇ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੋਗਰਾਮ ਹੋ ਰਹੇ ਆ। ਖਾਸ ਕਰਕੇ ਐਤਕੀ ਮੈਨੂੰ ਲੱਗਦਾ ਵਿਸਾਖੀ ਦੇ ਉੱਤੇ ਜਿੰਨੇ ਵੀ ਲੀਡਰ ਆ ਉਹ ਵੀ ਮੱਲੋ ਮੱਲੀ ਆਉਣ ਦੀ ਕੋਸ਼ਿਸ਼ ਕਰਨਗੇ ਵੀ ਅਸੀਂ ਤੁਹਾਨੂੰ ਆਹ ਦਿਆਂਗੇ, ਅਸੀਂ ਤੁਹਾਨੂੰ ਆਹ ਦਿਆਂਗੇ। ਇਹ ਮੌਕਾ ਆ ਜਾਂ ਆਪਣੇ ਸਕੂਲ ਬਣਾਉਣ ਦਾ ਜਾਂ ਫੰਡਿੰਗ ਲੈਣ ਦਾ, ਜਿੱਥੋਂ ਵੀ ਹੋ ਸਕੇ, ਜੇ ਗ੍ਰਾਂਟਾਂ ਗੌਰਮੈਂਟਾਂ ਦਿੰਦੀਆਂ, ਲੁੱਕ ਆਫਟਰ ਕਰਦੀਆਂ, ਮਲਟੀ ਕਲਚਰਲ ਵਧੀਆ ਦੇਸ਼ ਆ।
ਜੀ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ, ਆਪਾਂ ਹਰ ਵਾਰ ਗੱਲ ਕਰਦੇ ਹਾਂ ਐਨੂਅਲ ਸਿੱਖ ਗੇਮਸ ਦੀ, ਕਿਉਂਕਿ ਸਿਡਨੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੇਮਸ ਨੇ ਜਿਹੜੀਆਂ ਇਹ ਕਰਵਾਈਆਂ ਜਾ ਰਹੀਆਂ ਨੇ। ਲੰਬਾ ਸਮਾਂ ਹੋ ਗਿਆ ਜਦੋਂ ਸ਼ੁਰੂ ਹੋਈਆਂ ਸੀ, ਤਾਂ ਅਜਿਹੇ ਦੇ ਵਿੱਚ ਕਰਨੈਲ ਜੀ ਹੁਣ ਕਿਸ ਲੈਵਲ ਤੱਕ ਪ੍ਰੀਪਰੇਸ਼ਨ ਪਹੁੰਚ ਚੁੱਕੀ ਹੈ? ਕਿਉਂਕਿ ਹੁਣ ਤਾਂ ਸਮਾਂ ਬਹੁਤ ਥੋੜਾ ਰਹਿ ਗਿਆ ਹੈ ਇਹਨਾਂ ਗੇਮਸ ਦੇ ਵਿੱਚ। ਸੋ ਪ੍ਰੀਪਰੇਸ਼ਨ ਦੀ ਗੱਲ ਕਰੀਏ ਜੇ ਉੱਥੇ ਖਾਣ ਪੀਣ ਦੇ ਪ੍ਰਬੰਧਾਂ ਦੀ ਜਾਂ ਟਰਾਂਸਪੋਰਟ ਦੀ ਜਾਂ ਹੋਰ ਸਾਰੀਆਂ ਚੀਜ਼ਾਂ ਦੀ, ਗੇਮਸ ਵੱਖ-ਵੱਖ ਜੋ ਹੋਣੀਆਂ ਨੇ ਉਹਨਾਂ ਦੇ ਮੈਚਸ ਦੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕੀ ਕੁਝ ਫਿਲਹਾਲ ਅਪਡੇਟ ਹੈ ਜਿਹੜੀ ਸੀ ਗੇਮਸ ਨੂੰ ਲੈ ਕੇ?
ਮੇਰੇ ਕੋਲ ਸਾਹਮਣੇ ਪ੍ਰਭ ਕਾਫੀ ਨਿਊਜ਼ ਪਈਆਂ, ਤੁਸੀਂ ਵੀ ਦੇਖ ਕੇ ਘਬਰਾ ਗਏ ਹੋਣੇ ਵੀ ਇੰਨੇ ਸਾਰੇ ਪ੍ਰਬੰਧ ਆ ਵੀ ਆਪਾਂ ਇਹਦੇ ਵਿੱਚ ਕਿੱਦਾਂ ਕਵਰ ਕਰਾਂਗੇ। ਆਪਾਂ ਇਹਦਾ ਡਿਫਰੈਂਟ ਪ੍ਰੋਗਰਾਮ ਵੀ ਕਰ ਦਿਆਂਗੇ ਗੇਮਸ ਦਾ ਵੀ। ਦੇਖਿਆ ਜਾਵੇ ਤਾਂ ਇਹਦੇ ਵਿੱਚ ਕੈਨੇਡਾ ਤੋਂ ਰਾਜੂ ਕੋਟਲਾ ਬਾਹੜੀ ਪ੍ਰਧਾਨ ਹੈਗਾ, ਕਬੱਡੀ ਦਾ ਬਹੁਤ ਹੀ ਵਧੀਆ ਧੁਰੰਧਰ ਪਲੇਅਰ, ਸਾਡੇ ਮੈਲਬੌਰਨ ਤੋਂ ਨੇ, ਕਬੱਡੀ ਦੇ ਕੋਚ ਵੀ ਆ, ਉਹਨਾਂ ਦਾ ਕੰਮ ਵੀ ਆ ਨਾਲ ਕਾਫੀ ਤੇ ਕਲੱਬ ਵੀ ਆ, ਭਾਜੀ ਹਰਪ੍ਰੀਤ ਸਿੰਘ ਮੰਗਲੀ। ਉਹਨਾਂ ਨੇ ਦੱਸਿਆ ਕਿ ਉਹ ਸਪੈਸ਼ਲ ਤੌਰ ਤੇ ਖੇਡਣ ਆ ਰਹੇ ਆ। ਬਹੁਤ ਸਾਰੀਆਂ ਗੱਲਾਂ ਆ, ਆਪਾਂ ਤੁਹਾਨੂੰ ਹੌਲੀ ਹੌਲੀ ਬਾਹਰੋਂ ਦੋ ਦੋ ਪਲੇਅਰ ਹੁੰਦੇ ਆ, ਰਾਜੂ ਕੋਟਲਾ ਬਾਹੜੀ, ਤੇ ਇਦਾਂ ਕਰਕੇ ਉਹਨਾਂ ਨੇ ਇੱਥੋਂ ਸਿਡਨੀ ਦੇ ਕਲੱਬ ਵੱਲੋਂ ਖੇਲਣਾ ਸੰਧੂ ਹੁਣਾਂ ਦੇ। ਤੇ ਇਸੇ ਤਰ੍ਹਾਂ ਦਸ ਬੱਸਾਂ ਵੱਡੀਆਂ ਗੋਰਿਆਂ ਨੇ ਡੋਨੇਟ ਕਰ ਦਿੱਤੀਆਂ ਜੀ ਤੇ ਆਵਾਜਾਈ ਲਈ ਉਦੋਂ ਨੂੰ। ਤੁਸੀਂ ਹੁਣ ਸਾਨੂੰ ਡਰਾਈਵਰਾਂ ਦੀ ਲੋੜ ਆ, ਪ੍ਰਧਾਨ ਨੇ ਸਾਡੇ ਨੇ ਦੱਸਦੇ ਆ ਗਿੰਮਾ ਦੇ ਨੇ ਦੱਸਿਆ ਵੀ ਸਾਨੂੰ ਹੁਣ ਡਰਾਈਵਰਾਂ ਦੀ ਵੱਧ ਤੋਂ ਵੱਧ ਲੋੜ ਆ, ਚਾਹੇ ਚਾਰ ਘੰਟੇ ਦੀ ਸ਼ਿਫਟ ਲਾਓ ਮਿੱਤਰੋ, ਚਾਹੇ ਅੱਠ ਘੰਟੇ ਦੀ। ਭੈਣਾਂ ਭਰਾਵਾਂ ਨੂੰ ਜਿਨ੍ਹਾਂ ਕੋਲ ਬੱਸ ਦੇ ਲਾਇਸੈਂਸ ਆ ਉਹੀ ਚਲਾ ਸਕਦੇ ਆ, ਜਾਂ ਵੱਡੇ ਹੈਵੀ ਲਾਇਸੈਂਸ ਹੈਗੇ ਆ, ਉਹਨਾਂ ਨੂੰ ਬੇਨਤੀ ਆ ਆਪਣੇ ਨਾਂ ਦੇ ਦਿਓ ਸਰ ਜਣੇ। ਇਹ ਸੇਵਾ ਕਰਨੀ ਸਿਡਨੀ ਵਾਸੀਆਂ ਨੂੰ ਇਹ ਮੌਕਾ ਮਿਲਿਆ, ਆਏ ਪ੍ਰਾਹੁਣਿਆਂ ਨੂੰ ਕੋਈ ਉਲਾਂਭਾ ਨਾ ਮਿਲੇ ਜਿਹੜੇ ਦੂਰੋਂ ਚੱਲ ਕੇ ਆਣੇ, ਚਾਹੇ ਨਿਊਜ਼ੀਲੈਂਡ ਤੋਂ, ਚਾਹੇ ਮਲੇਸ਼ੀਆ ਤੋਂ, ਚਾਹੇ ਬਾਹਰਲੀਆਂ ਸਟੇਟਸ ਤੋਂ, ਉਹਨਾਂ ਨੂੰ ਕੋਈ ਇਦਾਂ ਦੇ ਇਹ ਨਾ ਮਿਲੇ ਵੀ ਸਿਡਨੀ ਵਾਲਿਆਂ ਦਾ ਨਾਂ ਹੀ ਵੱਜਣਾ, ਜੋ ਕਿ ਮੈਨੇਜਮੈਂਟ ਦਾ ਕਹਿਣਾ ਸੀ ਵੀ ਇਦਾਂ ਦੀ ਕੋਈ ਊਣਤਾਈ ਨਾ ਰਹਿ ਜਾਵੇ। ਅਸੀਂ ਬਹੁਤ ਸਾਰੇ, ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇੱਕ ਨਵਾਂ ਕਲੱਬ ਬਣਿਆ ਜਿਨ੍ਹਾਂ ਨੇ ਫਾਰਮਿੰਗ ਦੇ ਵਿੱਚ ਵੀ ਸਪੋਰਟ ਬਹੁਤ ਕੀਤੀ ਸੀ ਪੰਜਾਬੀਅਤ ਪੰਜਾਬ ਦੀ, ਫਾਰਮਰਾਂ ਦੀ, ਪੰਜਾਬ ਯੂਥ ਕਲੱਬ।
ਹੂੰ
ਉਹਨਾਂ ਮੁੰਡਿਆਂ ਨੇ, ਉਹਨਾਂ ਕੁੜੀਆਂ ਨੇ, ਮੁੰਡਿਆਂ ਨੇ, ਕੁੜੀਆਂ ਨੇ, ਸਾਰਿਆਂ ਨੇ ਰਲ ਕੇ ਇਹ ਆਪਣੇ ਉੱਤੇ ਫੈਸਲਾ ਲੈ ਲਿਆ, ਇਹ ਰਿਸਪੌਂਸਿਬਿਲਟੀ ਲਈ ਵੀ ਦੋ ਲੱਖ ਬੰਦੇ ਦੀ ਚਾਹ ਤੇ ਪਕੌੜਿਆਂ ਦਾ ਖਰਚਾ ਜਾਂ ਲੰਗਰ ਉਹ ਚਲਾਉਣਗੇ। ਬਹੁਤ ਹੀ ਵਧੀਆ ਉਪਰਾਲਾ। ਅੱਗੋਂ ਉਹਨਾਂ ਦੀਆਂ ਹੋਰ ਵੀ ਆਪਾਂ ਗੱਲਾਂ ਦੱਸਦੇ ਰਵਾਂਗੇ, ਉਹਨਾਂ ਨੇ ਕੀ ਕੀ ਪ੍ਰੋਗਰਾਮ, ਉਹਨਾਂ ਦੇ ਗੋਲ ਤੇ ਕੀ ਕੀ ਆ, ਉਹਨਾਂ ਦੇ ਮੈਂਬਰ ਵੀ ਬਣੋ ਕਲੱਬ ਦੇ। ਉਹਨਾਂ ਦੇ ਬੰਦਿਆਂ ਵੱਲੋਂ, ਉਹਨਾਂ ਦੇ ਮੋਹਰੀਆਂ ਵੱਲੋਂ ਇਹੀ ਕਹਿਣਾ ਸੀਗਾ ਬਈ ਵੱਧ ਤੋਂ ਵੱਧ ਵਲੰਟੀਅਰਸ ਦੀ ਵੀ ਲੋੜ ਆ ਤੇ ਉਹਦੇ ਮੈਂਬਰ ਬਣੋ। ਕਲਚਰ ਪ੍ਰੋਗਰਾਮ ਤੇ ਈਵੈਂਟ ਸੇਵਾਵਾਂ ਦੀ ਵੀ ਅੱਗੇ ਵੀ ਕਰਦੇ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਬੜੀ ਆਵਾਜ਼ ਉਹਨਾਂ ਨੇ ਬੁਲੰਦ ਕੀਤੀ। ਬਹੁਤ ਸਾਰੇ ਰੈਲੀਆਂ ਕੱਢੀਆਂ ਕਾਰਾਂ ਦੀਆਂ ਜੋ ਫਾਰਮਰ ਦਾ ਸੀਗਾ। ਮਤਲਬ ਕਿ ਗੁਰੂ ਸਾਹਿਬ ਦੀ ਉਹੀ ਫਿਲੋਸੋਫੀ, ਮਾੜੇ ਗਰੀਬ ਦੀ ਬਾਂਹ ਫੜਨੀ ਆ, ਤਕੜਿਆਂ ਦੇ ਨਾਲ ਖੜਨ ਵਾਲੀ ਭਾਈ ਲਾਲੋਆਂ ਦੀ ਤੇ ਉਹ ਵਾਲੀ ਸਾਖੀ ਤੁਸੀਂ ਸਾਰੇ ਜਾਣਦੇ ਆ। ਉਧਰ ਗੁਰੂ ਨਾਨਕ ਦਾ ਜਾਣਾ ਘੱਟ ਸੀਗਾ। ਸੋ ਇਸ ਕਰਕੇ ਸਾਰਿਆਂ ਦਾ ਇਹੀ ਆ, ਆਪਾਂ ਬਹੁਤਾ ਇਹ ਫਿਲੋਸੋਫੀ ਨਹੀਂ ਦੇਖਦੇ, ਤੁਸੀਂ ਜ਼ਿਆਦਾ ਜਾਣਦੇ ਆ ਬਈ ਵੱਧ ਤੋਂ ਵੱਧ ਚੜ੍ਹ ਕੇ ਸੇਵਾਦਾਰਾਂ ਦੀ ਬਹੁਤ ਲੋੜ ਆ। ਗੇਮਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਵਧੀਆ ਪਲੇਅਰਾਂ ਦੀਆਂ ਫੋਟੋ ਵੀ ਕਵਰ ਕਰਨਾ ਵੀ ਤੁਹਾਨੂੰ ਗਲੋਬਲ ਪੰਜਾਬ ਨੂੰ ਔਖਾ ਹੋ ਜਾਣਾ ਕਈ ਵਾਰੀ। ਬਹੁਤ ਸਾਰੇ ਸਾਨੂੰ ਇਦਾਂ ਹੀ ਹੋਰ ਪ੍ਰੋਗਰਾਮ ਵੀ ਨਾਲੋਂ ਨਾਲ ਚੱਲ ਰਹੇ ਨੇ।
ਜੀ। ਅੱਗੇ ਵਧਾਂਗੇ ਕਰਨੈਲ ਜੀ, ਗੱਲ ਕਰਾਂਗੇ ਕਿ ਜੋ ਇਹ ਤਾਂ ਆਪਾਂ ਗੱਲ ਕੀਤੀ ਕਿ ਜੋ ਆਉਣ ਵਾਲੇ ਦਿਨਾਂ 'ਚ ਹੋਣ ਵਾਲਾ ਹੈ, ਇਸ ਤੋਂ ਪਿੱਛੇ ਜਾਈਏ ਜੋ ਸਪੋਰਟਸ ਐਕਟੀਵਿਟੀਜ਼ ਅਚੀਵਮੈਂਟਸ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਨੇ, ਕਮਿਊਨਿਟੀ ਦੇ ਬੱਚਿਆਂ ਨੇ ਵੱਡੀਆਂ ਮੱਲਾਂ ਨੇ ਜਿਹੜੀਆਂ ਉਹ ਮਾਰੀਆਂ ਨੇ, ਉਹ ਭਾਵੇਂ ਫਿਰ ਆਸਟ੍ਰੇਲੀਆ ਦੇ ਵਿੱਚ ਸਿਡਨੀ ਸਿੱਖ ਸਪੋਰਟਸ ਕਲੱਬ ਦੇ ਵੱਲੋਂ ਹੋਣ, ਭਾਵੇਂ ਆਸਟ੍ਰੇਲੀਆ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਹੋਣ, ਬਹੁਤ ਸਾਰੇ ਬੱਚੇ ਮੈਡਲਸ ਲੈ ਕੇ ਆਏ ਆ। ਇਹਨਾਂ ਬੱਚਿਆਂ ਬਾਰੇ ਜ਼ਰੂਰ ਦੱਸੋ ਕਿਉਂਕਿ ਮਿਹਨਤ ਨੂੰ ਦਾ ਫਲ ਹੈ ਜਿਹੜਾ ਇਹਨਾਂ ਬੱਚਿਆਂ ਨੂੰ ਮਿਲ ਰਿਹਾ ਹੈਗਾ। ਸੋ ਹੌਸਲਾ ਅਫਜ਼ਾਈ ਵੀ ਜ਼ਰੂਰ ਕਰੀਏ ਤੇ ਨਾਲ ਨਾਲ ਇਹਨਾਂ ਸੰਬੰਧਿਤ ਜਾਣਕਾਰੀ ਵੀ ਦਈਏ ਤਾਂ ਕਿ ਅੱਗੇ ਵੀ ਬੱਚੇ ਹੋਰ ਮੋਟੀਵੇਟ ਹੋ ਸਕਣ।
ਹਾਂ, thank you ਪ੍ਰਭ ਇਹ ਯਾਦ ਕਰਾਉਣ ਲਈ ਤੇ ਗੁੱਡ ਕੁਐਸਚਨ ਆ। ਹਾਂਜੀ, ਤੀਜੀ ਜਨਰੇਸ਼ਨ ਸਾਡੀ ਇੱਥੋਂ ਦੀ ਆ ਸਰਦਾਰ ਗ੍ਰਿਫਿਥ ਤੋਂ ਕਹਿ ਲਓ ਜਾਂ ਕਿਊਂਸਲੈਂਡ ਤੋਂ ਕਹਿ ਲਓ, ਕਾਫੀ ਸਾਰੇ ਕੰਮਕਾਰ ਵਸੇ ਹੋਏ ਆ ਹੁਣ ਆਪਣੇ ਪੰਜਾਬੀਆਂ ਦੇ ਇੱਥੇ ਬਹੁਤ ਵੱਡਾ। ਉਹਨਾਂ ਦੇ ਵਿੱਚ ਉਹਦੀ ਤੀਜੀ ਜਨਰੇਸ਼ਨ ਆ ਈਸਾ ਸਿੰਘ ਤੇ ਉਹਨਾਂ ਦੇ ਬ੍ਰਦਰ ਨੇ। ਈਸਾ ਸਿੰਘ ਨੇ ਤਿੰਨ ਗੋਲਡ, ਤਿੰਨ ਵਾਰੀ ਚੈਂਪੀਅਨ ਰਿਹਾ ਜਿਹੜੀ ਹੁੰਦੀ ਆ ਕਿੱਕ ਬਾਕਸਿੰਗ ਦੇ ਵਿੱਚ, ਉਹਨੇ ਗੋਲਡ ਮੈਡਲ ਆਸਟ੍ਰੇਲੀਆ ਲਈ ਲਿਆਂਦਾ। ਦੇਖੋ, ਸਿੰਘਾਂ ਦਾ ਨਾਂ ਉੱਚਾ ਕੀਤਾ ਬਹੁਤ ਜ਼ਿਆਦਾ। ਸੋ ਇਸੇ ਤਰ੍ਹਾਂ ਉਹ ਹਰ ਵਾਰੀ ਇਦਾਂ ਹੀ ਹੁੰਦਾ, ਕਦੀ ਉਹ ਥਾਈਲੈਂਡ ਹੋਵੇ, ਕਿਤੇ ਵੀ ਹੋਵੇ, ਉਹ ਨਹੀਂ ਮੰਨਦਾ ਪਰਵਾਹ ਕਿਸੇ ਦੀ ਵੀ, ਉਹ ਹਰ ਵਾਰੀ ਜਿੱਤਦਾ। ਉਹਦਾ ਭਰਾ ਵੀ ਉਹਦੀਆਂ ਲੀਹਾਂ ਤੇ ਚੱਲ ਪਿਆ, ਉਹ ਵੀ ਮੈਡਲਾਂ ਵੱਲ ਨੂੰ ਵਧਣ ਲੱਗ ਪਿਆ। ਇਹ ਤਿੰਨ ਵਾਰੀ ਜੇਤੂ ਰਹਿਣ ਵਾਲਾ ਦੀਆਂ ਸਾਰਿਆਂ ਨੂੰ ਸਾਨੂੰ ਇਹ ਤੇ ਮਾਣ ਆ। ਇਦਾਂ ਹੀ ਸਾਡੇ ਕੋਚ ਨੇ ਇੱਥੇ ਐਥਲੈਟਿਕਸ ਦੇ ਜਿਹੜੇ ਤਿਆਰੀ ਕਰਵਾ ਰਹੇ ਗਲੈਨਵੁੱਡ ਦੇ ਐਥਲੈਟਿਕਸ ਕਲੱਬ ਦੇ ਵੀ, ਉਹ ਜੋੜੀ ਹੈਗੀ ਜੀ ਗੁਰਸ਼ੇਰ ਸਿੰਘ ਮਾਨ ਤੇ ਹਰਸ਼ੀਨ ਕੌਰ ਸਹੋਤਾ। ਦੋਨਾਂ ਨੇ ਗੋਲਡਨ ਜੋੜੀ ਅਸੀਂ ਕਹਿ ਸਕਦੇ ਹਾਂ, ਚਾਰ ਗੋਲਡ ਮੈਡਲ ਗੁਰਸ਼ੇਰ ਸਿੰਘ ਮਾਨ ਨੇ ਲਿਆਂਦੇ ਆ ਪੁਲਿਸ ਦੀਆਂ ਨੈਸ਼ਨਲ ਗੇਮਾਂ ਦੇ ਵਿੱਚੋਂ, ਦੋਨਾਂ ਦੇਸ਼ਾਂ ਦੀਆਂ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੀਆਂ, ਪਹਿਲਾਂ ਇਕੱਠੇ ਹੁੰਦੇ ਸੀ। ਉਹਨਾਂ ਦੇ ਵਿੱਚੋਂ ਇਸ ਦੌੜਾਕ ਨੇ ਆਪਣੇ ਪੂਰਨ ਸਰੂਪ ਦੇ ਵਿੱਚ, ਪੂਰੇ ਸਿੱਖੀ ਸਰੂਪ ਦੇ ਵਿੱਚ ਦਾੜੇ ਦੇ ਨਾਲ ਇਹ ਸਿੰਘ ਨੇ ਵਾਕਿਆ ਹੀ ਦੱਸਤਾ ਵੀ ਇਹ ਗੁਰੂ ਦਾ ਸ਼ੇਰ, ਗੁਰਸ਼ੇਰ ਸਿੰਘ ਹੀ ਨਾਂ ਆ ਉਹਦਾ, ਇਹ ਨਹੀਂ ਕਿਸੇ ਦੇ ਪਿੱਛੇ ਲੱਗਣ ਵਾਲਾ, ਇਹ ਅਗਾਂਹ ਹੀ ਦੌੜਦਾ। ਇਸੇ ਤਰ੍ਹਾਂ ਉਹਨਾਂ ਦੀ ਨਾਲ ਉਹਨਾਂ ਦੇ ਪਾਰਟਨਰ ਸਹੋਤਾ ਜੀ ਨੇ ਸਿਲਵਰ ਦਾ ਤੇ ਕਾਂਸੀ ਦੇ ਤਗਮੇ ਜੈਵਲਿਨ ਥਰੋ ਤੇ ਦੂਜੇ ਉਹਨਾਂ ਦੇ ਵਿੱਚੋਂ ਲਿਆ ਕੇ ਛੇ ਗੋਲਡ ਮੈਡਲ ਲਿਆ ਕੇ ਖੜੇ ਕਰ ਦਿੱਤੇ ਨੈਸ਼ਨਲ ਲੈਵਲ ਤੇ। ਇਸੇ ਤਰ੍ਹਾਂ ਭੈਣ ਜੀ ਸਤਿੰਦਰ ਕੌਰ ਦੀ ਹੁੰਦੇ ਬਾਕਸਿੰਗ ਦੇ ਆਉਂਦੇ ਹੀ ਰਹਿੰਦੇ ਆ, ਉਹ ਕਰਦੇ ਰਹਿੰਦੇ ਆ। ਉਹਨਾਂ ਦੀਆਂ ਗੇਮਾਂ ਦੀਆਂ ਤਿਆਰੀਆਂ ਹੋ ਰਹੀਆਂ, ਕਬੱਡੀ ਦੀਆਂ ਹੋ ਰਹੀਆਂ। ਤੇ ਦੇਖਿਆ ਜਾਵੇ ਤਾਂ ਹੁਣ ਨੈਸ਼ਨਲ ਲੈਵਲ ਤੇ ਆਪਣੇ ਪੰਜਾਬੀਆਂ ਦਾ, ਸਿੰਘਾਂ ਦਾ, ਸਿੱਖਾਂ ਦਾ ਨਾਂ ਬਹੁਤ ਹੀ ਅੱਗੇ ਆ ਰਿਹਾ ਹੈ। ਪਹਿਲਾਂ ਆਪਣੇ ਸੇਵਾਵਾਂ 'ਚ, ਖੇਤੀਬਾੜੀ ਜਾਂ ਲੰਗਰ ਜਾਂ ਸਕਿੱਲ 'ਚ ਹੁੰਦਾ ਸੀ, ਹੁਣ ਇਹ ਸਰਬ ਪੱਖੋਂ ਬਹੁਪੱਖੀ ਵਿਕਾਸ ਦੇ ਵਿੱਚ ਅੱਗੇ ਜਾ ਰਹੇ।
ਜੀ ਬਿਲਕੁਲ। ਇਸ ਤੋਂ ਇਲਾਵਾ ਗੱਲ ਕਰੀਏ ਕਰਨੈਲ ਜੀ, ਇੱਕ ਸਵਾਲ ਹੈ ਜਿਹੜਾ ਉਹ ਵਾਰ-ਵਾਰ ਤੁਹਾਨੂੰ ਵੀ ਪੁੱਛਿਆ ਜਾ ਰਿਹਾ ਤੇ ਸੋਸ਼ਲ ਮੀਡੀਆ ਤੇ ਵੀ ਕਿ ਪੰਜਾਬੀ ਸਕੂਲ ਹੈ ਜੋ ਸਿਡਨੀ ਦੇ ਵਿੱਚ ਸਿੱਖੀ ਸਕੂਲ ਹੈ, ਉਹ ਕਦੋਂ ਖੁੱਲ੍ਹਣਾ ਹੈ, ਕਦੋਂ ਉਹਦੀਆਂ ਐਡਮਿਸ਼ਨਸ ਹੋਣੀ ਹੈ ਤੇ ਕਦੋਂ ਬੱਚੇ ਉਹਦੇ 'ਚ ਐਨਰੋਲ ਹੋ ਸਕਦੇ ਨੇ?
ਦੇਖੋ, ਤੁਸੀਂ ਇਹ ਖਬਰ ਫੜੀ ਹੋਣੀ ਆ, ਜਿੱਥੋਂ ਤੱਕ ਮੈਨੂੰ ਲੱਗ ਰਿਹਾ ਵੀ ਇਲੈਕਸ਼ਨਸ ਦੇ ਵਿੱਚ ਸਾਡੇ ਦੂਜੇ ਭਾਈਚਾਰੇ ਦੇ ਨਾਲ ਹਿੰਦੂ ਸੰਸਥਾ ਦੇ ਵਿੱਚ ਗਵਰਨਮੈਂਟ ਨੇ ਉਹਨਾਂ ਨੂੰ ਫੰਡ ਦਿੱਤਾ ਸਕੂਲ ਦੇ ਲਈ, ਸਕੂਲ ਉਹਨਾਂ ਦਾ ਚੱਲਦਾ ਆ। ਇਹ ਸਕੂਲ ਦੀ ਹੱਲੇ ਥੋੜ੍ਹੀ ਜਿਹੀਆਂ ਕਈ ਕੀ ਕਹਿੰਦੇ ਹੁੰਦੇ ਮੁਸ਼ਕਲਾਂ ਆ ਰਹੀਆਂ ਸੀਗੀਆਂ ਫੰਡ ਦੀਆਂ ਜਾਂ ਹੋਰ ਕਾਸੇ ਦੀਆਂ, ਉਹ ਹੱਲੇ ਥੋੜਾ ਜਿਹਾ ਡਿਲੇ ਚੱਲ ਰਿਹਾ ਆ। ਅਗਾਂਹ ਜਾਣਕਾਰੀ ਮੇਰੇ ਕੋਲ ਨਹੀਂ ਸੀ, ਤੁਸੀਂ ਇੰਨਾ ਕੁਐਸਚਨ ਕੀਤਾ, ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਵਾਂਗੇ ਜਾਂ ਇੱਕ ਸਕੂਲ ਦੇ ਕਿਸੇ ਉਸ ਡਾਇਰੈਕਟਰ ਨਾਲ ਤੁਹਾਡੀ ਗੱਲਬਾਤ ਕਰਾਂਗੇ। ਸਾਡੇ ਦਰਸ਼ਕਾਂ ਨੇ ਬਹੁਤ ਕੁਐਸਚਨ ਕੀਤੇ ਆ ਵੀ ਉਹ ਸਕੂਲ ਦਾ ਕੀ ਬਣਿਆ, ਜਦੋਂ ਕਿ ਉਹ ਹਿੰਦੂ ਭਾਈਚਾਰੇ ਨੂੰ ਉਹਨਾਂ ਨੇ ਗੌਰਮੈਂਟਾਂ ਦੋਨਾਂ ਪਾਰਟੀਆਂ ਨੇ ਮੇਰੇ ਖਿਆਲ ਅੱਠ ਨੌ ਮਿਲੀਅਨ ਦੇ ਡਾਲਰ ਦੇਣ ਦੇ ਵਾਅਦੇ ਕੀਤੇ ਆ। ਇਹ ਘੱਟ ਨਹੀਂ ਕਰਦੀਆਂ ਕੋਈ ਵੀ ਗੌਰਮੈਂਟਾਂ, ਪਰ ਸਿਰਫ ਤੁਸੀਂ ਉਹਨਾਂ ਨੂੰ ਆਪਣੀ ਲੇਆਊਟ ਆਪਣੀ ਦੱਸ ਦਿਓ, ਤੁਹਾਡੀ ਪਲਾਨ ਕੀ ਆ, ਤੁਸੀਂ ਕੀ ਕਰਨਾ ਚਾਹੁੰਦੇ ਆ। ਜੇ ਤੁਸੀਂ ਇੱਕ ਹਿੱਸਾ ਪਾਉਂਦੇ ਆ ਤਾਂ ਗੌਰਮੈਂਟਾਂ ਦਸ ਹਿੱਸੇ ਆਪੇ ਦੇ ਦਿੰਦੀਆਂ। ਹੁਣ ਇੱਥੇ ਇਹ ਵੀ ਖਬਰ ਆਪਾਂ ਸਾਂਝੀ ਕਰ ਦਈਏ ਵੀ ਆਸਟ੍ਰੇਲੀਅਨ ਲੇਬਰ ਪਾਰਟੀ ਨੇ ਤਾਂ ਇਹੀ ਕਹਿਤਾ ਵੀ ਜਿਹੜਾ ਪਬਲਿਕ ਸਕੂਲ ਹੋਣਗੇ ਉਹਨਾਂ ਦਾ ਸਾਰਾ ਖਰਚਾ ਹੀ ਟੀਚਰਾਂ ਦਾ ਸਾਰੇ ਦਾ ਅਸੀਂ ਉਹੀ ਦਿਆਂਗੇ। ਸੋ ਹੁਣ ਇਦਾਂ ਦੇ ਮੌਕੇ ਆ, ਕਿਉਂਕਿ ਸਾਡੇ ਸਿੱਖਾਂ ਦੀ ਵਸੋਂ ਦੇ ਵਿੱਚ ਹੁਣ ਕਾਫੀ ਗਿਣਤੀ ਹੋਣ ਕਰਕੇ ਪੰਜਾਬੀਆਂ ਦੀ ਵੀ ਇਹਨਾਂ ਨੂੰ ਇਹ ਵੋਟਾਂ ਦਾ ਦੀ ਲੋੜ ਰਹਿੰਦੀ ਆ। ਇਸੇ ਤਰ੍ਹਾਂ ਗੁਰਦੁਆਰਾ ਪੰਥ ਦੇ ਪ੍ਰਧਾਨ ਨੇ ਸਿੱਖਾਂ ਦੇ ਮਸਲਿਆਂ ਨੂੰ ਜਦੋਂ ਉੱਥੇ ਉੱਥੇ ਦੇ ਲੀਡਰ ਆਏ ਪਾਰਟੀ ਦੇ ਵੋਟਾਂ ਮੰਗਣ, ਉਹਨਾਂ ਨੇ ਪੰਜ ਮਿਲੀਅਨ ਦਾ ਵਾਅਦਾ ਵੀ ਕੀਤਾ ਆਸਟ੍ਰੇਲੀਅਨ ਲੇਬਰ ਪਾਰਟੀ ਵਾਲਿਆਂ ਨੇ। ਉੱਥੇ ਦੇ ਉਹਨਾਂ ਨੇ ਉਹਨਾਂ ਨੂੰ ਕੁਐਸਚਨ ਕੀਤੇ ਵੀ ਸਾਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਆ ਸਾਰੇ ਤਰ੍ਹਾਂ ਦੀਆਂ, ਜਿੱਦਾਂ ਕਈ ਜਗ੍ਹਾ ਤੇ ਤਾਂ ਇਹ ਵੀ ਹੋਣ ਲੱਗ ਪਿਆ ਵੀ ਬਾਹਰੀ ਦਖਲ ਹੋ ਕੇ ਸਿੱਖਾਂ ਦਾ ਨੁਕਸਾਨ ਕਰਵਾਇਆ ਜਾਂਦਾ ਜੇ ਉਹ ਕੋਈ ਸੇਵਾ ਕਰਦੇ ਆਜ਼ਾਦੀ ਤੌਰ ਤੇ ਆਜ਼ਾਦ ਦੇਸ਼ ਦੇ ਵਿੱਚ, ਵੀ ਉਹ ਟਰਾਂ ਨੈਸ਼ਨਲ ਜਿਹੜੀ ਤੁਹਾਡੀ ਮਾਰ ਪੈਂਦੀ ਆ, ਇਹ ਇੱਕ ਨਾਗਰਿਕ ਦੇ ਉੱਤੇ ਅਟੈਕ ਕਰਨਾ ਕੋਈ ਵੀ ਹੋਵੇ ਉਹ ਕੋਈ ਦੇਸ਼ ਝੱਲਦਾ ਨਹੀਂ। ਉਹਦੇ ਬਾਰੇ ਵੀ ਸਾਰਿਆਂ ਨੇ ਬੇਨਤੀਆਂ ਕੀਤੀਆਂ ਤੇ ਹੋਰ ਵੀ ਕਰਦੇ ਰਹਿਣਗੇ। ਪਲੱਸ ਜਿਹੜੀ ਸਾਡੀ ਕਮਿਊਨਿਟੀ ਦੀ ਹੋਰ ਕਿਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਾਂ ਘੱਟ ਗਿਣਤੀ ਹੋਣ ਕਰਕੇ ਡਿਫਰੈਂਟ ਰੂਪ ਕਰਕੇ ਸਾਡਾ ਕੋਈ ਪ੍ਰੋਬਲਮ ਆਉਂਦੀ ਆ, ਉਹ ਵੀ ਇਸ਼ੂ ਉਹਨਾਂ ਨੇ ਪੇਸ਼ ਕੀਤੇ। ਧੰਨਵਾਦੀ ਅਸੀਂ ਉਹਨਾਂ ਦੀ ਕਮੇਟੀ ਦਾ ਵੀ, ਬਾਕੀ ਕਮੇਟੀਆਂ ਨੂੰ ਵੀ ਬੇਨਤੀ ਆ ਵੀ ਇਦਾਂ ਦੇ ਮਸਲੇ ਹੁਣ ਕਰਨੇ ਬਣਦੇ ਆ।
ਜੀ ਜੀ
ਹੋਰ ਇੱਕ ਗੁੱਡ ਖਬਰ ਦੇ ਦਈਏ, ਆਪਾਂ ਪਿਛਲੀ ਵਾਰੀ ਇਹ ਗੱਲ ਕੀਤੀ ਸੀ ਵੀ ਬਲੈਕ ਟਾਊਨ ਕੌਂਸਲ ਨੇ ਇਹ ਮਤਾ ਲਿਆਂਦਾ ਵੀ ਚੌਦਾਂ ਮਾਰਚ ਦਾ ਜਿਹੜਾ ਦਿਨ ਆ ਉਹ ਨੈਸ਼ਨਲ ਆਪਣੀ ਬਲੈਕ ਟਾਊਨ ਕੌਂਸਲ ਦੇ ਵਿੱਚ ਦਰਜ ਕਰਵਾਤਾ, ਅਕਨੋਲਜ ਕਰ ਲਿਆ ਜੀ। ਇਹ ਤੁਹਾਡੇ ਲਈ ਸਾਰਿਆਂ ਲਈ ਬਹੁਤ ਵਧੀਆ ਗੱਲ ਆ, ਭਾਵੇਂ ਹੈ ਛੋਟੀ ਆ, ਪਰ ਅੱਜ ਤੱਕ ਇਹ ਨਹੀਂ ਹੋਇਆ ਸੀ। ਹੁਣ ਅਗਲੀ ਵਾਰ ਤੋਂ ਜਿੰਨੀ ਇਹ ਸਿਟੀ ਆ, ਜਿੱਦਾਂ ਤੁਹਾਡੇ ਚੰਡੀਗੜ੍ਹ ਆ, ਇਹ ਸਿਟੀ ਦੇ ਸਾਰੇ ਗੌਰਮੈਂਟ ਦੇ ਕੈਲੰਡਰਾਂ ਦੇ ਵਿੱਚ ਚੌਦਾਂ ਮਾਰਚ ਸਿੱਖਾਂ ਦਾ ਨਿਊ ਈਅਰ ਹੋਇਆ ਕਰੂਗਾ। ਉਹਦੇ ਨਾਲ ਤੁਹਾਨੂੰ ਬੜੀ ਰੈਕੋਗਨਾਈਜੇਸ਼ਨ ਮਿਲਦੀ ਆ ਗੌਰਮੈਂਟਾਂ ਦੇ ਅਦਾਰਿਆਂ ਦੇ ਵਿੱਚ ਵੀ ਸਾਰੇ ਕਿਤੇ। ਇਹ ਇਸ ਦੇ ਲਈ ਅਸੀਂ thank you Blacktown City Council and Julie Griffith and ਬਹੁਤ ਸਾਰੇ ਸਾਡੇ ਐਮਸੀਜ਼ ਜਾਂ ਮਹਿੰਦਰ ਸਿੰਘ ਹੋਣੀ ਜਾਂ ਹੋਰ ਵੀ ਸਾਰੇ ਜਿਨ੍ਹਾਂ ਨੇ ਕਿ ਸਹਿਯੋਗ ਦੇ ਕੇ ਪਾਸ ਕਰਵਾਇਆ। ਅਗਲੀ ਵਾਰ ਤੋਂ ਤੁਹਾਨੂੰ ਅਸੀਂ ਪੂਰਾ ਤੁਹਾਡਾ ਉਹਨਾਂ ਨਾਲ ਗੱਲਬਾਤ ਕਰਾਵਾਂਗੇ।
ਜੀ ਕਰਨੈਲ ਜੀ, ਅਖੀਰਲਾ ਕੁਐਸਚਨ ਹੈ ਜਿਹੜਾ ਉਹ ਮੇਰਾ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਹੈ। ਸੋ ਆਸਟ੍ਰੇਲੀਆ ਗਵਰਨਮੈਂਟ ਦੇ ਵੱਲੋਂ ਕੁਝ ਪਲਾਨ ਨੇ ਜਿਹੜੇ ਨਵੇਂ ਉਹ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸਕਿਲਡ ਇਮੀਗ੍ਰੇਸ਼ਨ ਦੇ ਨਾਲ, ਸਕਿਲਡ ਮਾਈਗ੍ਰੇਸ਼ਨ ਦੇ ਨਾਲ ਰਿਲੇਟਡ ਹੈ ਤੇ ਇਸ ਤੋਂ ਇਲਾਵਾ ਇੱਕ ਪਾਰਟਨਰ ਵੀਜ਼ਾ ਜਿਹੜਾ ਉਸ ਬਾਰੇ ਵੀ ਕਾਫੀ ਚਰਚਾ ਚੱਲ ਰਹੀ ਹੈ। ਹੋਰ ਕਿਹੜੇ-ਕਿਹੜੇ ਵੀਜ਼ੇ ਨੇ, ਕਿਸ ਤਰ੍ਹਾਂ ਦੀ ਅਪਡੇਟ ਹੈ ਇਮੀਗ੍ਰੇਸ਼ਨ ਦੀ, ਜ਼ਰੂਰ ਦਿਓ।
ਹਾਂ, ਇਹ ਕਾਫੀ ਦੇਰ ਤੋਂ ਆਪਣਾ ਪਿੱਛੇ ਰਹਿ ਰਿਹਾ ਸੀ ਕੰਮ ਦਾ। ਸਾਡੇ ਨੇ ਡਾਇਰੈਕਟਰ ਟਿਮੋਥੋ ਜੀ ਟੇਫ ਕਾਲਜ ਤੋਂ ਰਿਟਾਇਰ ਤੇ ਉਧਰੋਂ ਵੀ ਗਵਰਨਮੈਂਟ ਦੇ ਸਾਊਥ ਆਸਟ੍ਰੇਲੀਆ ਦੀ ਗਵਰਨਮੈਂਟ ਨੇ, ਦੇਖੋ ਇਹਨਾਂ ਨੂੰ ਹਰ ਵੇਲੇ ਹੀ ਮਾਈਗ੍ਰੇਟ ਸਕਿੱਲ ਦੀ ਲੋੜ ਰਹਿੰਦੀ ਆ, ਉਹ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਉਹ ਸਾਊਥ ਆਸਟ੍ਰੇਲੀਆ ਦੇ ਵਿੱਚ ਇਹਨਾਂ ਨੇ ਕਿਹਾ ਵੀ announce new plan for migrants called the skilled migrants talent. ਇੱਕ ਸੌ ਉਨਾਨਵੇਂ ਵੀਜ਼ਾ ਹੁੰਦਾ ਆ ਜੋ ਕਿ ਤਿੰਨ ਮਹੀਨੇ ਦੇ ਵਿੱਚ ਤੁਹਾਨੂੰ ਮਿਲ ਸਕਦਾ ਉੱਤੇ ਵਰਕ ਪਰਮਿਟ। ਉਹਦੇ ਵੱਲ ਨੂੰ ਦੇਖੋ, ਹੋਮ ਅਫੇਅਰ ਦੀ ਸਾਈਟ ਚੈੱਕ ਕਰੋ। ਇੱਕ ਸੌ ਨੱਬੇ ਵੀਜ਼ਾ ਹੈ, ਉਹ ਟੇਕ ਇੱਕੀ ਮਹੀਨੇ ਲੱਗਣਗੇ ਉਹਨੂੰ। ਇੱਕ ਸੌ ਇਕਾਨਵੇਂ ਵੀਜ਼ਾ ਹੈ, ਉਹ ਇੱਕ ਸਾਲ ਲੱਗੂਗਾ। ਤੇ ਜਿਹੜੇ ਪਾਰਟਨਰ ਦੇ ਹੁੰਦੇ ਸੀ, ਬਹੁਤ ਸਾਰੇ ਬੰਦੇ ਵਿਆਹ ਕਰਾ ਕੇ ਆਉਂਦੇ ਸੀ, ਘਰ ਵਾਲੀ ਜਾਂ ਘਰ ਵਾਲਾ ਉੱਥੇ ਬੈਠੇ ਰਹਿੰਦੇ ਸੀ। ਹੁਣ ਇਹ ਮੌਕਾ ਉਹਨਾਂ ਨੇ ਇਹ ਕਿਹਾ ਭਈ ਤੁਹਾਡੀ ਫਿਆਂਸੇ ਤੇ ਪਾਰਟਨਰ will we ਟੇਕ ਤੇਰਾਂ ਮਹੀਨੇ ਦਾ ਐਵਰੇਜ। ਬਾਕੀ ਤੁਹਾਡੇ ਡਾਕੂਮੈਂਟ ਪਹਿਲਾਂ ਸਾਰੇ ਚੈੱਕ ਲਿਸਟ ਕਰੋ, ਕਰੈਕਟਰ ਚੈੱਕ ਲਿਸਟ ਕਰੋ, ਮੈਡੀਕਲ ਚੈੱਕ ਕਰੋ, ਪਹਿਲਾਂ ਸਾਰਾ ਕੁਝ ਲਾਉਂਗੇ ਤਾਂ ਹੋਰ ਵੀ ਛੇਤੀ ਹੋ ਜਾਂਦਾ। ਗੱਲ ਕਰਦਾ ਵੀ ਤੁਹਾਡਾ ਸਲਾਹਕਾਰ ਕੋਈ ਵਧੀਆ ਹੋਵੇ ਤਾਂ ਤਾਂ ਤੁਸੀਂ ਉਹਦੇ ਵਿੱਚ ਇਹ ਪ੍ਰੋਗਰਾਮ ਜਾਂ ਉਹਦੇ ਵਿੱਚ ਤੁਸੀਂ ਛੇਤੀ ਉਹ ਕਤਾਰ ਵਿੱਚ ਲੱਗ ਸਕਦੇ ਆ। ਫਾਲਸ ਡਾਕੂਮੈਂਟ ਤੋਂ ਬਚੋ। ਜਿੰਨੇ ਵੀ ਵੱਧ ਤੋਂ ਵੱਧ ਪਹਿਲਾਂ ਪ੍ਰਾਇਰ ਚੈੱਕ ਲਿਸਟ ਆਉਂਦੀ ਆ, ਉਹਨੂੰ ਚੈੱਕ ਕਰਕੇ ਫੇਰ ਹੀ ਐਪਲੀਕੇਸ਼ਨ ਲੌਂਚ ਕਰਿਆ ਕਰੋ। ਬਾਕੀ ਹੋਰ ਸਾਰੀਆਂ ਬਹੁਤ ਸਾਰੀਆਂ ਖਬਰਾਂ ਕਿ ਕੋਈ ਗਵਰਨਮੈਂਟ ਕਹਿੰਦੀ ਆ ਅਸੀਂ ਪੰਜਾਹ ਹਜ਼ਾਰ ਘਟਾ ਦੇਣਾ, ਕੋਈ ਕਹਿੰਦੀ ਅਸੀਂ ਮਾਈਗ੍ਰੇਸ਼ਨ ਘਟਾ ਦੇਣੀ ਆ। ਇਹ ਹੁਣ ਤੁਸੀਂ ਸੱਜਣੋਂ ਦੇਖਣਾ ਵੀ ਆਪਾਂ ਬਾਹਰੋਂ ਆਏ ਆ, ਇਹਨਾਂ ਦੇਸ਼ਾਂ 'ਚ ਮਿਹਨਤ ਕਰਦੇ ਆ। ਜੇ ਟ੍ਰੇਨ ਗਾਰਡ ਤੋਂ ਲੈ ਕੇ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨੇ ਵੀ, ਅਲੂਮਨੀ ਵਾਲਿਆਂ ਨੇ ਵੀ ਆਪਣਾ ਸਾਲਾਨਾ ਪ੍ਰੋਗਰਾਮ ਕਰਦਿਆਂ ਹੋਇਆਂ ਉਹਦੇ ਵਿੱਚ ਉਹਨਾਂ ਨੇ ਯਾਦ ਕਰਦੇ ਹਰ ਸਾਲ, ਉਹ ਵੀ ਉਹਨਾਂ ਨੇ ਮਨਾਇਆ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਗੱਲਾਂ ਕੀਤੀਆਂ। ਅਸਾਰ ਗੁਰਮੇਲ ਸੰਘਾ ਜੀ, ਗਰਚਾ ਜੀ, ਡਾਕਟਰ ਭਾਜੀ ਤੇ ਹੋਰ ਕਿੰਨੇ ਸਾਰੇ ਬੱਲ ਭਾਈ, ਉਹਨਾਂ ਸਾਰੇ ਹਰ ਸਾਲ ਪ੍ਰੋਗਰਾਮ ਰੱਖਦੇ, ਤੁਸੀਂ ਦੇਖ ਸਕਦੇ ਆ। ਆ ਪੁਰਾਣੇ ਗੀਤ ਕਲਚਰ ਲਾ ਕੇ ਉਹਨਾਂ ਨੇ ਪਹਿਲਾਂ ਸੰਤਰੇ ਤੋੜੇ ਤੇ ਫਿਰ ਹੁਣ ਉਹ ਪੜ੍ਹਾਉਂਦੇ ਆ ਯੂਨੀਵਰਸਿਟੀਆਂ 'ਚ ਕਈ ਵਾਰੀ ਇਹਨਾਂ ਦੇ ਵਧੀਆ ਜੌਬਾਂ ਤੇ ਆ ਵੀ ਹੁਣ ਇਹ ਤਰੱਕੀ ਕਿੱਦਾਂ ਕਰਨੀ। ਇਸ ਕਰਕੇ ਇਹਨਾਂ ਦੇਸ਼ਾਂ ਨੂੰ ਤਰੱਕੀ ਦਿੱਤੀ, ਜਦ ਕਿ ਪੰਜਾਬ ਇਸੇ ਗੱਲੋਂ ਖਲਾਅ ਦੇ ਵਿੱਚ ਪਿੱਛੇ ਰਹਿ ਗਿਆ, ਚਾਹੇ ਪੋਲਿਟਿਕਸ ਹੋਵੇ ਚਾਹੇ ਕੁਛ ਹੋਵੇ। ਇਹ ਇੱਕ ਊਣਤਾਈਆਂ ਪਿੱਛੇ ਵੀ ਜਿਹੜੀਆਂ ਰਹਿੰਦੀਆਂ, ਉਹਨਾਂ ਨੂੰ ਵੀ ਧਿਆਨ ਰੱਖਣ ਵਾਲੀ ਗੱਲ ਆ ਵੀ share all together on the global level ਕਰਨੀ ਚਾਹੀਦੀ ਸਾਰੀ ਸਟੱਡੀ।
ਜੀ
ਤਾਂ ਅਸੀਂ ਪੰਜਾਬ ਐਗਰੀਕਲਚਰ ਐਸੋਸੀਏਸ਼ਨ ਵਾਲਿਆਂ ਦੇ, ਯੂਨੀਵਰਸਿਟੀ ਵਾਲਿਆਂ ਦੇ, ਜਿਹੜੇ ਕਿ ਹਰ ਸਾਲ ਇਦਾਂ ਦੇ ਪ੍ਰੋਗਰਾਮ ਕਰਕੇ ਆਪਣੀ ਯੂਨੀਵਰਸਿਟੀ ਨੂੰ ਤਰੋ ਤਾਜ਼ਾ ਕਰਦੇ ਰਹਿੰਦੇ ਆ। ਸਾਰਿਆਂ ਲਈ thank you ਤੁਹਾਡੇ ਪ੍ਰੋਗਰਾਮ ਸੁਣਨ ਵਾਲਿਆਂ ਦਾ, ਜਿੰਨਾ ਵੀ ਤੁਸੀਂ ਸ਼ੇਅਰ ਕਰਦੇ ਹੋ।
ਜੀ ਕਰਨੈਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ ਤੇ ਅਹਿਮ ਜੋ ਗਤੀਵਿਧੀਆਂ ਸੀ ਉਹ ਸਾਂਝੀਆਂ ਕੀਤੀਆਂ।
Thank you.
ਜੀ, ਸੋ ਇਹ ਸਨ ਇਸ ਹਫਤੇ ਦੀਆਂ ਕੁਝ ਖਾਸ ਗਤੀਵਿਧੀਆਂ ਜੋ ਕੁਝ ਹੋ ਚੁੱਕੀਆਂ ਨੇ ਜਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਲੈਕਸ਼ਨ ਨੇ ਜਾਂ ਫਿਰ ਵਿਸਾਖੀ ਦੇ ਵੱਡੇ ਪੱਧਰ ਤੇ ਸਮਾਗਮ ਹੋਣਗੇ, ਜਿੱਥੇ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ ਜਿਹੜਾ ਉਹ ਦਿੱਤਾ ਗਿਆ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।